ਆਓ ਭੰਗੜਾ ਪਾਈਏ, ਆਓ ਭੰਗੜਾ ਪਾਈਏ, ਲੋਹੜੀ ਰਲ ਮਿਲ ਮਨਾਈਏ, ਆਓ।
ਜੀ ਸਰਪੰਚ ਸਾਹਿਬ, ਲੋਹੜੀ ਦਾ ਤਿਉਹਾਰ ਤੇ ਕੀ ਸੁਨੇਹਾ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ਮਸ਼ੇਰ ਸਿੰਘ, ਪਿੰਡ ਕੋਟ ਮੋਹਨ ਲਾਲ ਸਰਪੰਚ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਲੋਹੜੀ ਦੇ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਅਤੇ ਪਰਮਾਤਮਾ ਦੇ ਅੱਗੇ ਆਸ ਕਰਦਾ ਕਿ ਸਾਰਿਆਂ ਦੇ ਦਿਨ ਦਿਹਾੜੇ ਜਿਹੜੇ ਖੁਸ਼ੀ ਦੇ ਆਉਣ ਅਤੇ ਲੋਹੜੀ ਜਿਹੜੀ ਆ ਖੁਸ਼ੀ ਖੁਸ਼ੀ ਸਾਰੇ ਮਨਾਉਣ। ਅਤੇ ਇਸੇ ਅਪੀਲ ਦੇ ਰਾਹੀਂ ਮੈਂ ਲੋਕਾਂ ਨੂੰ ਇੱਕ ਸੰਦੇਸ਼ ਵੀ ਦੇਣਾ ਚਾਹੁੰਦਾ ਕਿ ਜਿੱਦਾਂ ਲੋਕ ਬੱਚੇ ਚਾਈਨਾ ਡੋਰ ਦੀ ਵਰਤੋਂ ਕਰ ਰਹੇ ਨੇ, ਚਾਈਨਾ ਡੋਰ ਤੋਂ ਜਿਹੜਾ ਬਚ ਕੇ ਰਹਿਣ। ਅਤੇ ਬਾਕੀ ਇੱਕ ਸੰਦੇਸ਼ ਮੈਂ ਹੋਰ ਦਿੰਦਾ ਕਿ ਸਾਰੇ ਜੋ ਵਰਗ ਆ ਆਪਣਾ, ਕਿ ਹਰ ਬੰਦਾ ਬੇਟੇ ਦੀ ਜਿੱਦਾਂ ਲੋਹੜੀ ਮਨਾਉਂਦੇ ਆ, ਇੱਦਾਂ ਹੀ ਧੀਆਂ ਦੀ ਲੋਹੜੀ ਵੀ ਮਨਾਉਣ ਅਤੇ ਸਾਡਾ ਜਿਹੜਾ ਦੇਸ਼ ਆ ਮਹਾਨ ਹੋ ਸਕੇ। ਮੈਂ ਹੁਣ ਫਿਰ ਦੁਬਾਰਾ ਆਪਣੇ ਸਮੂਹ ਨਗਰ ਪੰਚਾਇਤ ਪਿੰਡ ਕੋਟ ਮੋਹਨ ਲਾਲ ਵੱਲੋਂ ਸਾਰੇ ਇਲਾਕੇ ਨੂੰ ਬਹੁਤ ਬਹੁਤ ਲੋਹੜੀ ਦੀਆਂ ਮੁਬਾਰਕਾਂ ਅਤੇ ਸਾਰਿਆਂ ਨੂੰ ਸ਼ੁਭਕਾਮਨਾ ਦਿੰਦਾ ਕਿ ਪਰਮਾਤਮਾ ਸਾਰਿਆਂ ਦੀ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।